ਸੈਨੇਟ ਇਲੈਕਸ਼ਨ ਆਉਂਦਾ ਹੈ, ਪਰ ਵਿੱਚ ਵਿਚਕਾਰ ਜਿਹੜੇ ਨੇ ਲਗਾਤਾਰ ਸਿਆਸਤਦਾਨਾਂ ਦੇ ਬਿਆਨ ਬੜੇ ਚੱਲੇ। ਰਵਨੀਤ ਬਿੱਟੂ ਨੇ ਬੜਾ ਜਿਹੜਾ ਬਿਆਨ ਦਿੱਤਾ, ਉਸ ਨੂੰ ਲੈ ਕੇ ਚਰਚਾ ਬੜੀ ਬਣੀ। ਉਸ ਦੇ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਇਸ ਤਰ੍ਹਾਂ ਕਹਿਣਾ ਵੀ ਜੋ ਲੋਕ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਦਾ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਕੋਈ ਮਤਲਬ ਹੀ ਹੈ ਨਹੀਂ, ਜਾਂ ਫਿਰ ਵੀ ਇਹ ਤਾਂ ਉਹੀ ਆ ਗਏ, ਹਰ ਕਿਤੇ ਪਹੁੰਚ ਜਾਂਦੇ ਨੇ, ਮਤਲਬ ਇਹ ਕੋਈ ਇਹ ਠੀਕ ਗੱਲਾਂ ਨਹੀਂ ਹੈਗੀਆਂ। ਅਨੇਕਾਂ ਹੀ ਲੋਕ ਆਪੇ ਉਹ ਉਸ ਸੰਘਰਸ਼ ਵਿੱਚ ਸ਼ਾਮਿਲ ਹੋਏ ਸੀਗੇ, ਦਸ ਤਰੀਕ ਨੂੰ ਇੱਥੇ ਆਏ ਸੀ ਆਪਣਾ ਵਿਰੋਧ ਦਰਜ ਕਰਾਉਣ ਦੇ ਲਈ, ਤੇ ਉਹਨਾਂ ਲੋਕਾਂ ਦੇ ਸੰਘਰਸ਼ ਨੂੰ ਇੱਕ ਡਿਸਮਿਸ ਕਰ ਦੇਣਾ ਇਸ ਤਰ੍ਹਾਂ ਉਹ ਸਹੀ ਨਹੀਂ ਹੈਗਾ। ਇੱਥੋਂ ਅਸੀਂ ਸਵਾਲ ਵੀ ਕਰਦੇ ਹਾਂ ਹੁਣ ਵੀ ਵੀ ਕੀ ਰਵਨੀਤ ਬਿੱਟੂ ਦਾ ਇਹ ਕਹਿਣਾ ਫਿਰ ਵੀ ਅਸੀਂ ਸੰਘਰਸ਼ ਛੱਡ ਦਈਏ, ਵੀ ਸੰਘਰਸ਼ ਨਹੀਂ ਕਰਨਾ ਚਾਹੀਦਾ, ਵੀ ਇਸ ਕਰਕੇ ਇਹ ਬਿਆਨ ਕੋਈ ਠੀਕ ਨਹੀਂ ਹੈਗਾ। ਤੇ ਅਸੀਂ ਇਹੀ ਮੰਨਦੇ ਹਾਂ ਵੀ ਆਪਣਾ ਸੰਘਰਸ਼ ਜਾਰੀ ਰਹੂਗਾ। ਜੇ ਲੋਕਾਂ ਨੂੰ ਹੱਕ ਮਿਲਦੇ ਨੇ ਤਾਂ ਲੋਕ ਸੰਘਰਸ਼ ਕਰਕੇ ਆਪ ਲੈਂਦੇ ਨੇ।
ਪ੍ਰੋਟੈਸਟ ਕਰਨ ਦਾ ਕਾਰਨ ਕੀ ਹੈ? ਕਿਉਂ ਪ੍ਰੋਟੈਸਟ ਕੀਤਾ ਗਿਆ? ਕਿਉਂਕਿ ਹਾਲਾਂਕਿ ਐਜੂਕੇਸ਼ਨ ਤੋਂ ਕਿ ਇੰਨੀ ਕੁ ਡੰਮ ਹੋ ਚੁੱਕਿਆ ਹੈ ਐਜੂਕੇਸ਼ਨ ਸਿਸਟਮ ਪੰਜਾਬ ਦਾ ਜਾਂ ਆਲ ਓਵਰ ਇੰਡੀਆ ਦਾ ਕਿ ਐਜੂਕੇਸ਼ਨ ਬੱਚੇ ਜਿਹੜੇ ਐਜੂਕੇਸ਼ਨ ਦੇ ਬਜਾਏ ਉਹ ਪ੍ਰੋਟੈਸਟ ਕਰ ਰਹੇ ਨੇ ਇਸ ਵਕਤ।
ਕਿਸੇ ਵੀ ਵਿਦਿਆਰਥੀ ਦਾ ਸ਼ੌਂਕ ਨਹੀਂ ਹੁੰਦਾ ਵੀ ਉਹ ਅਸੀਂ ਧਰਨਾ ਲਾ ਕੇ ਇੱਥੇ ਦਿਨ ਰਾਤ ਇੱਥੇ ਬੈਠੀਏ, ਵੀ ਸਾਡੇ ਪੇਪਰਾਂ ਦੇ ਦਿਨ ਚੱਲ ਰਹੇ ਨੇ ਤੇ ਅਸੀਂ ਨਾਲ ਨਾਲ ਮਤਲਬ ਇੱਥੇ ਬਹਿ ਕੇ ਪੜ੍ਹ ਰਹੇ ਹਾਂ, ਜਾਂ ਫਿਰ ਹਨਾ ਵੀ ਪੜ੍ਹਾਈ ਤੇ ਅਸਰ ਪੈਂਦਾ, ਜਾਂ ਫਿਰ ਤੁਸੀਂ ਹੋਰ ਕਿੰਨੇ ਤਰ੍ਹਾਂ ਦੇ ਕੰਮ ਕਿਸੇ ਨੇ ਕਰਨੇ ਹੁੰਦੇ ਨੇ, ਉਹਨਾਂ ਸਾਰੇ ਤੇ ਅਸਰ ਪੈਂਦਾ। ਪਰ ਧਰਨੇ ਮੁਜ਼ਾਹਰੇ ਕਰਨਾ, ਸੰਘਰਸ਼ ਕਰਨਾ ਕਿਸੇ ਦੀ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਮਜਬੂਰੀ ਹੁੰਦੀ ਹੈ।
ਗੇਟ ਇਸ ਜਗ੍ਹਾ ਤੇ ਤੋੜੇ ਗਏ ਜਿਸ ਤੋਂ ਬਾਅਦ ਬੱਚਿਆਂ ਤੇ ਪਰਚੇ ਪਏ ਨੇ, ਪਰ ਦੇ ਦੇ ਕਿਵੇਂ? ਕਿਉਂਕਿ ਇਹ ਚੰਡੀਗੜ੍ਹ ਦੇ ਵਿੱਚ ਇੱਕ ਤਰ੍ਹਾਂ ਪੰਜਾਬ ਯੂਨੀਵਰਸਿਟੀ ਪੈਂਦੀ ਹੈ, ਪਰ ਇੱਥੇ ਚੰਡੀਗੜ੍ਹ ਦੀ ਪੁਲਿਸ ਦੀ ਬਜਾਏ ਪੰਜਾਬ ਪੁਲਿਸ ਦਾ ਹੋਣਾ, ਛੇ ਫੇਜ਼ ਦੇ ਵਿੱਚ ਹਰਿਆਣਾ ਪੁਲਿਸ ਦਾ ਲੱਗਣਾ, ਕੀ ਤੁਹਾਨੂੰ ਤੁਸੀਂ ਵੀ ਇਹ ਚੀਜ਼ਾਂ ਹਰ ਦੇਖਿਆ, ਬਖੂਬੀ ਦੇਖੀ ਹੈ, ਇਹਨੂੰ ਕਿਸ ਤਰ੍ਹਾਂ? ਕੋਈ ਉਰੇ ਤੱਕ ਤਾਂ ਪੰਜਾਬ ਪੁਲਿਸ ਪਹੁੰਚੀ ਉਸ ਨੂੰ ਕੁੱਟਣ ਦੇ ਲਈ।
ਪੰਜਾਬ ਸਰਕਾਰ ਨੂੰ ਤੋਂ ਸਵਾਲ ਕਰਦੇ ਆ ਵੀ ਉਹ ਜਿਹੜਾ ਪੰਜਾਬ ਪੁਲਿਸ ਵੱਲੋਂ ਇੱਕ ਲਾਠੀਚਾਰਜ ਕੀਤਾ ਗਿਆ ਵੀ ਉਹ ਕਿਉਂ ਕਰਵਾਇਆ ਗਿਆ, ਹੈਨਾ? ਵੀ ਪੰਜਾਬ ਪੁਲਿਸ ਦੀ ਤਾਂ ਨਿਖੇਧੀ ਹੀ ਹੈ ਵੀ ਉਹਨਾਂ ਨੇ ਹਨਾ ਵਿਦਿਆਰਥੀਆਂ ਦੇ ਉੱਤੇ, ਲੋਕਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ, ਵੀ ਜਿਹੜੇ ਆਪਣੇ ਹੱਕ ਲੈਣ ਦੇ ਲਈ ਆਏ ਸੀਗੇ ਉਹਨਾਂ ਦੇ ਉੱਤੇ ਜ਼ਬਰ ਕਰਨ ਦਾ ਕੋਈ ਮਤਲਬ ਨਹੀਂ ਬਣਦਾ।
ਜਦੋਂ ਬਹਿਸ ਬਸਾਈ ਹੋਈ ਸੀਗੀ, ਹਾਲਾਂਕਿ ਸੋਸ਼ਲ ਮੀਡੀਆ ਤੇ ਕਹਿੰਦੇ ਵੀ ਕੁੜੀ ਨੇ ਸੱਚ ਬੋਲਿਆ, ਕੁੜੀ ਨੇ ਬੇਬਾਕੀ ਨਾਲ ਬੋਲਿਆ, ਪਰ ਕਹਿੰਦੇ ਵੀ ਕਿਤੇ ਨਾ ਕਿਤੇ ਖਤਰਾ ਨਾ ਕੁੜੀ ਦੇ ਉੱਤੇ ਆਵੇ, ਕਿਉਂਕਿ ਸਰਕਾਰ ਜ਼ਿਆਦਾਤਰ ਪਰਚੇ ਦਰਜ ਕਰ ਰਹੀ ਹੈ। ਮਨ 'ਚ ਡਰ ਪਿਆ ਉਸ ਵਕਤ ਜਦੋਂ ਬੋਲਿਆ, ਉਸ ਤੋਂ ਬਾਅਦ ਮਨ 'ਚ ਆਇਆ ਵੀ ਯਾਰ ਮੈਂ ਵੀ ਕੀ ਕੀਤਾ। ਹਾਲਾਂਕਿ ਬੋਲੇ ਤਾਂ ਸਿੱਧੇ ਹੀ ਸੀਗੇ ਸਵਾਲ, ਪਰ ਮਨ 'ਚ ਆਇਆ ਕਿਉਂਕਿ ਸੋਸ਼ਲ ਮੀਡੀਆ ਵੀ ਕਹਿ ਰਿਹਾ, ਕਹਿੰਦੇ ਵੀ ਕੁਝ ਵੀ ਹੋ ਸਕਦਾ, ਵੀ ਵੀ ਕੇਸ ਤਾਂ ਪੈ ਹੀ ਸਕਦਾ ਕੋਈ ਜਿਵੇਂ ਮੂੰਹ ਮੂੰਹ ਤੇ ਬੋਲਣਾ।
ਆਪਾਂ ਦੇਖ ਲਈਏ ਵੀ ਕੀ ਸਵਾਲ ਪੁੱਛਣ ਤੇ ਮੌਜੂਦਾ ਸਰਕਾਰ ਨੂੰ ਸਵਾਲ ਪੁੱਛਣ ਦੇ ਜੇ ਕੇਸ ਪੈ ਸਕਦੇ ਨੇ, ਹਨਾ, ਮਤਲਬ ਇਹ ਇੱਕ ਬਹੁਤ ਜਮਹੂਰੀਅਤ ਦਾ ਘਾਣ ਹੋਵੇਗਾ ਜੇ ਤੁਸੀਂ ਕਹੋ ਵੀ ਸਵਾਲ ਪੁੱਛਣ ਦੇ ਉੱਤੇ ਤੁਸੀਂ ਆਪਾਂ ਮਨਾਹੀ ਲਾ ਦਈਏ, ਆਪਾਂ ਰੋਕਾ ਲਾ ਦਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਹਾਂ ਅਭਿਸ਼ੇਕ। ਮੌਜੂਦਾ ਐਮਪੀ ਨੂੰ ਸਿੱਧੇ ਸਵਾਲ ਕਰਨ ਵਾਲੀ ਸਾਰਾ ਇਸ ਵਕਤ ਸਾਡੇ ਨਾਲ ਮੌਜੂਦ ਹੈ। ਸਾਰਾ, ਸਭ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਅੱਜ ਕਿਸ ਤਰ੍ਹਾਂ ਦਾ ਇਸ ਵਕਤ ਦੌਰ ਚੱਲ ਰਿਹਾ ਹੈ? ਦਿਨ ਬੀਤ ਚੁੱਕੇ ਨੇ, ਫਿਲਹਾਲ ਇਸ ਵਕਤ ਠੰਡਕ ਹੈ, ਪਰ ਕਿਤੇ ਨਾ ਕਿਤੇ ਬੱਚਿਆਂ ਦੇ ਮਨ ਦੇ ਵਿੱਚ ਰੋਸ਼ ਪੂਰਾ ਇਸ ਵਕਤ ਹੈ। ਕਿਆ ਇਸ ਵਕਤ ਹੈਗਾ ਮਾਮਲਾ, ਕੀ ਹੈ ਹੁਣ?
ਅ, ਦੇਖੋ, ਇਸ ਵੇਲੇ ਅ, ਇਸ ਵੇਲੇ ਹੀ ਆਪਣੀ ਇੱਕ ਮੀਟਿੰਗ ਚੱਲ ਰਹੀ ਹੈ ਪੰਜਾਬ ਤੇ ਹੋਰ ਥਾਵਾਂ ਦੀਆਂ ਵੱਖ-ਵੱਖ ਜਨਤਕ ਜਥ- ਜਮਹੂਰੀ ਜਥੇਬੰਦੀਆਂ ਦੇ ਨਾਲ। ਇਸ ਮੀਟਿੰਗ ਤੋਂ ਬਾਅਦ ਅਸੀਂ ਆਪਣੀ ਅਗਲੀ ਕਾਲ ਦਾ ਐਲਾਨ ਕਰਾਂਗੇ, ਕਿਉਂਕਿ ਹਜੇ ਤੱਕ ਜਿਹੜੀ ਸੈਨੇਟ ਦੀ ਚੋਣਾਂ ਦੀ ਅਨਾਉਂਸਮੈਂਟ ਹੈ, ਉਹ ਨਹੀਂ ਹੋਈ ਹੈ। ਸਾਨੂੰ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਵੀ ਅੱਜ ਅ, ਯੂਨੀਵਰਸਿਟੀ ਦੇ ਅ, ਜਿਹੜੇ ਰਜਿਸਟਰਾਰ ਨੇ ਤੇ ਕੁਝ ਹੋਰ ਅਧਿਕਾਰੀ ਉੱਤੇ ਸਰਕਾਰੀ ਅਧਿਕਾਰੀ ਨੂੰ ਮਿਲਣ ਗਏ ਨੇ, ਚਾਂਸਲਰ ਆਫਿਸ ਗਏ ਨੇ, ਤੇ ਉਹ ਕਹਿ ਰਹੇ ਨੇ ਵੀ ਕਿਸੇ ਸਮਾਂ ਮੰਗਦੇ ਆ ਵੀ ਸਮਾਂ ਤੁਹਾਨੂੰ ਦਿਓ, ਹੋ ਜਾਏਗਾ। ਪਰ ਅਸੀਂ ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਤੱਕ ਸਾਡੇ ਹੱਥ ਵਿੱਚ ਸ਼ਡਿਊਲ ਨਹੀਂ ਆ ਜਾਂਦਾ, ਉਦੋਂ ਤੱਕ ਅਸੀਂ ਨਹੀਂ ਮੰਨਾਂਗੇ ਵੀ ਮਸਲਾ ਹੱਲ ਹੋਇਆ। ਇਸ ਲਈ ਉਦੋਂ ਤੱਕ ਆਪਣਾ ਸੰਘਰਸ਼ ਜਾਰੀ ਰਹੂਗਾ। ਇਸ ਕਰਕੇ ਅੱਜ ਆਪਾਂ ਅਗਲੇ ਸੰਘਰਸ਼ ਦੀ ਕਾਲ ਦੇਵਾਂਗੇ ਸ਼ਾਮ ਤੱਕ।
ਸਰ, ਇੱਕ ਪਾਸੇ ਪਹਿਲਾਂ ਐਫੀਡੇਵਿਟ ਦਾ ਮਸਲਾ ਆ ਗਿਆ ਸੀਗਾ, ਉਸ ਤੋਂ ਬਾਅਦ ਸੈਨੇਟ ਇਲੈਕਸ਼ਨ ਆਉਂਦਾ, ਪਰ ਵਿੱਚ ਵਿਚਕਾਰ ਜਿਹੜੇ ਨੇ ਲਗਾਤਾਰ ਸਿਆਸਤਦਾਨਾਂ ਦੇ ਬਿਆਨ ਬੜੇ ਚੱਲੇ। ਰਵਨੀਤ ਬਿੱਟੂ ਨੇ ਬੜਾ ਜਿਹੜਾ ਬਿਆਨ ਦਿੱਤਾ, ਉਸ ਨੂੰ ਲੈ ਕੇ ਚਰਚਾ ਬੜੀ ਬਣੀ, ਉਸ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਅ, ਦੇਖੋ, ਇਸ ਤਰ੍ਹਾਂ ਕਹਿਣਾ ਵੀ ਜੋ ਲੋਕ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਦਾ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਕੋਈ ਮਤਲਬ ਹੀ ਹੈ ਨਹੀਂ, ਜਾਂ ਫਿਰ ਵੀ ਇਹ ਤਾਂ ਊਂ ਹੀ ਆ ਗਏ, ਹਰ ਕਿਤੇ ਪਹੁੰਚ ਜਾਂਦੇ ਨੇ, ਮਤਲਬ ਇਹ ਕੋਈ ਇਹ ਠੀਕ ਗੱਲਾਂ ਨਹੀਂ ਹੈਗੀਆਂ, ਕਿਉਂਕਿ ਜੋ ਲੋਕ ਅੱਜ ਆਪਣੇ ਹੱਕਾਂ ਦੇ ਲਈ ਬੋਲ ਰਹੇ ਨੇ, ਜੋ ਵਿਦਿਆਰਥੀ, ਨੌਜਵਾਨ ਹੋਣ, ਕਿਸਾਨ ਜਥੇਬੰਦੀਆਂ, ਟੀਚਰਸ ਫਰੰਟ ਨੇ, ਉਹਦੇ 'ਚ ਅਨੇਕਾਂ ਹੀ ਜਥੇਬੰਦੀਆਂ ਦੇ ਲੋਕ, ਅਨੇਕਾਂ ਹੀ ਲੋਕ ਆਪੇ ਉਹ ਉਸ ਸੰਘਰਸ਼ ਵਿੱਚ ਸ਼ਾਮਿਲ ਹੋਏ ਸੀਗੇ। ਦਸ ਤਰੀਕ ਨੂੰ ਇੱਥੇ ਆਏ ਸੀ ਆਪਣਾ ਵਿਰੋਧ ਦਰਜ ਕਰਾਉਣ ਦੇ ਲਈ, ਤੇ ਉਹਨਾਂ ਲੋਕਾਂ ਦੇ ਸੰਘਰਸ਼ ਨੂੰ ਇੱਕ ਡਿਸਮਿਸ ਕਰ ਦੇਣਾ ਇਸ ਤਰ੍ਹਾਂ, ਉਹ ਸਹੀ ਨਹੀਂ ਹੈਗਾ। ਅ, ਅਸੀਂ ਇਹ ਚਾਹੁ- ਮਤਲਬ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਅੱਜ ਜੋ ਵੀ ਪੰਜਾਬ ਦਾ ਹਿਤੈਸ਼ੀ ਹੈ, ਜੋ ਇਸ ਯੂਨੀਵਰਸਿਟੀ ਨੂੰ ਬਚਾਉਣਾ ਅ, ਬਚਾਉਣਾ ਚਾਹੁੰਦਾ, ਉਹ ਸਾਰੇ ਲੋਕ ਇੱਥੇ ਆਉਣ। ਤੇ ਇਹ ਇੱਥੋਂ ਅਸੀਂ ਸਵਾਲ ਵੀ ਕਰਦੇ ਹਾਂ ਹੁਣ ਵੀ ਵੀ ਕੀ ਰਵਨੀਤ ਬਿੱਟੂ ਦਾ ਇਹ ਕਹਿਣਾ ਫਿਰ ਵੀ ਅਸੀਂ ਸੰਘਰਸ਼ ਛੱਡ ਦਈਏ, ਵੀ ਸੰਘਰਸ਼ ਨਹੀਂ ਕਰਨਾ ਚਾਹੀਦਾ, ਵੀ ਇਸ ਕਰਕੇ ਇਹ ਬਿਆਨ ਕੋਈ ਠੀਕ ਨਹੀਂ ਹੈਗਾ। ਤੇ ਅਸੀਂ ਇਹੀ ਮੰਨਦੇ ਹਾਂ ਵੀ ਆਪਣਾ ਸੰਘਰਸ਼ ਜਾਰੀ ਰਹੂਗਾ। ਜੇ ਲੋਕਾਂ ਨੂੰ ਹੱਕ ਮਿਲਦੇ ਨੇ ਤਾਂ ਲੋਕ ਸੰਘਰਸ਼ ਕਰਕੇ ਆਪ ਲੈਂਦੇ ਨੇ।
ਅੱਛਾ, ਮੌਜੂਦਾ ਸਰਕਾਰ ਇਸ ਵਕਤ ਕਿੰਨਾ ਕੁ ਯੂਨੀਵਰਸਿਟੀ ਦੇ ਨਾਲ ਪਿਆਰ ਕਰ ਰਹੀ ਹੈ? ਕਿਉਂਕਿ ਚਾਹੇ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦੇ ਕੋਲੋਂ ਆਲਰੇਡੀ ਸੈਂਟਰ ਜਿਹੜਾ ਚੀਜ਼ਾਂ ਹਥਿਆ ਰਿਹਾ, ਚਾਹੇ ਬੀਬੀਐਮਬੀ ਦਾ ਮੁੱਦਾ ਹੋਵੇ, ਚਾਹੇ ਹੋਰ ਯੂਨੀਵਰਸਿਟੀ ਹੋਣ, ਪੰਜਾਬ ਯੂਨੀਵਰਸਿਟੀ ਵਿੱਚ ਕੇਂਦਰੀਕਰਨ ਹੋ ਰਿਹਾ। ਕੀ ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ ਇਸ ਪੂਰੇ ਮੈਟਰ, ਕਿਉਂਕਿ ਹਾਲੇ ਤੱਕ ਕੋਈ ਜਵਾਬਦੇਹੀ ਨਹੀਂ, ਹਾਲਾਂਕਿ ਕੋਈ ਇੱਥੇ ਪ੍ਰੋਪਰ ਗੱਲਬਾਤ ਨਹੀਂ ਹੋਈ?
ਅ, ਬਿਲਕੁਲ, ਜਿਹੜੀ ਹੁਣ ਬਿਲਕੁਲ ਆਪਾਂ ਤਾਜ਼ਾ ਖਬਰ ਬਾਰੇ ਗੱਲ ਕਰੀਏ ਵੀ ਕਿਹਾ ਗਿਆ ਵੀ Bhagwant Mann ਦੀ ਅ, ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋਈ ਹੈ, ਮਤਲਬ ਨਾਰਥ ਜ਼ੋਨ ਦੀ ਮੀਟਿੰਗ ਸੀਗੀ, ਉਹਦੇ ਵਿੱਚ ਉਹਨਾਂ ਦੀ ਗੱਲਬਾਤ ਹੋਈ ਤੇ ਉਸ ਗੱਲਬਾਤ ਦੇ ਵਿੱਚ ਇਹ ਸਿੱਟਾ ਨਿਕਲਿਆ ਵੀ ਬੀਬੀਐਮਬੀ ਵੀ ਜਿਵੇਂ ਸੀਗਾ ਉਵੇਂ ਰਹੇਗਾ ਤੇ ਪੀਯੂ ਵੀ ਜਿਵੇਂ ਸੀ ਉਵੇਂ ਰਹੇਗੀ ਤੇ ਸੈਨੇਟ ਦੀਆਂ ਚੋਣਾਂ ਜਲਦੀ ਬਹਾਲ ਹੋਣਗੀਆਂ। ਤੇ ਜੇ ਇਹ ਮੀਟਿੰਗ ਹੋਈ ਹੈ ਜਾਂ ਫਿਰ ਜੇ ਇਹ ਫੈਸਲਾ ਆਉਂਦਾ ਤਾਂ ਅਸੀਂ ਇਹਦਾ ਸਵਾਗਤ ਕਰਦੇ ਹਾਂ ਵੀ ਜਲਦ ਤੋਂ ਜਲਦ ਇਹ ਫੈਸਲਾ ਆਵੇ, ਕਿਉਂਕਿ ਇਹ ਅ, ਹੁਣ ਆਪਣੇ ਸੰਘਰਸ਼ ਨੂੰ ਲਗਭਗ ਵੀਹ ਦਿਨ ਹੋ ਗਏ ਨੇ।
ਤਾਂ ਇਸ ਕਰਕੇ ਇਹ ਕੋਈ ਟਲਣ ਵਾਲਾ ਮਸਲਾ ਨਹੀਂ ਹੈ। ਇਹ ਸੈਨੇਟ ਯੂਨੀਵਰਸਿਟੀ ਦੀ ਫੰਕਸ਼ਨਿੰਗ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਜੋ ਵੀ ਫੋਰਸਸ ਆਪਣੀ ਮਦਦ ਕਰ ਰਹੀਆਂ ਨੇ ਸੰਘਰਸ਼ ਦੇ ਵਿੱਚ, ਅੱਜ ਇਹਨੂੰ ਅੱਗੇ ਲੈ ਕੇ ਜਾਣ ਦੇ ਲਈ, ਉਹਦੀ ਅਸੀਂ ਹਮਾਇਤ ਕਰਦੇ ਹਾਂ। ਮਤਲਬ ਉਹ ਜੇ ਹਮਾਇਤ ਕਰਨਾ ਚਾਹੁੰਦੇ ਨੇ, ਅਸੀਂ ਅਸੀਂ ਸਵਾਗਤ ਕਰਦੇ ਹਾਂ ਉਸ ਹਮਾਇਤ ਦਾ, ਤੇ ਜਲਦੀ ਸਾਨੂੰ ਉਮੀਦ ਹੈ ਵੀ ਇਹ ਨੋਟੀਫਿਕੇਸ਼ਨ ਆਏਗਾ।
ਸਰ, ਮੈਂ ਇੱਕ ਸਵਾਲ ਕਰਨਾ ਚਾਹੂੰਗਾ, ਕਿਉਂਕਿ ਪ੍ਰੋਟੈਸਟ ਕਰਨ ਦਾ ਕਾਰਨ ਕੀ ਹੈ, ਕਿਉਂ ਪ੍ਰੋਟੈਸਟ ਕੀਤਾ ਗਿਆ? ਕਿਉਂਕਿ ਹਾਲਾਂਕਿ ਐਜੂਕੇਸ਼ਨ ਤੁਹਾਨੂੰ ਕਿਆ ਇੰਨੀ ਕੁ ਡਮ ਹੋ ਚੁੱਕਿਆ ਹੈ ਐਜੂਕੇਸ਼ਨ ਸਿਸਟਮ ਪੰਜਾਬ ਦਾ ਜਾਂ ਆਲ ਓਵਰ ਇੰਡੀਆ ਦਾ ਕਿ ਐਜੂਕੇਸ਼ਨ ਬੱਚੇ ਜਿਹੜੇ ਐਜੂਕੇਸ਼ਨ ਦੇ ਬਜਾਏ ਉਹ ਪ੍ਰੋਟੈਸਟ ਕਰ ਰਹੇ ਨੇ ਇਸ ਵਕਤ?
ਬਿਲਕੁਲ, ਦੇਖੋ, ਕਿਸੇ ਵੀ ਵਿਦਿਆਰਥੀ ਦਾ ਸ਼ੌਂਕ ਨਹੀਂ ਹੁੰਦਾ ਵੀ ਉਹ ਅਸੀਂ ਧਰਨਾ ਲਾ ਕੇ ਇੱਥੇ ਦਿਨ ਰਾਤ ਇੱਥੇ ਬੈਠੀਏ, ਵੀ ਸਾਡੇ ਪੇਪਰਾਂ ਦੇ ਦਿਨ ਚੱਲ ਰਹੇ ਨੇ ਤੇ ਅਸੀਂ ਨਾਲ ਨਾਲ ਮਤਲਬ ਇੱਥੇ ਬਹਿ ਕੇ ਪੜ੍ਹ ਰਹੇ ਹਾਂ, ਜਾਂ ਫਿਰ ਹੈ ਨਾ ਵੀ ਪੜ੍ਹਾਈ ਤੇ ਅਸਰ ਪੈਂਦਾ ਹੈ, ਫਿਰ ਤੁਸੀਂ ਹੋਰ ਕਿੰਨੇ ਤਰ੍ਹਾਂ ਦੇ ਕੰਮ ਕਿਸੇ ਨੇ ਕਰਨੇ ਹੁੰਦੇ ਨੇ, ਉਹਨਾਂ ਸਾਰੇ ਤੇ ਅਸਰ ਪੈਂਦਾ। ਪਰ ਧਰਨੇ ਮੁਜ਼ਾਹਰੇ ਕਰਨਾ, ਸੰਘਰਸ਼ ਕਰਨਾ ਕਿਸੇ ਦੀ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਮਜਬੂਰੀ ਹੁੰਦੀ ਹੈ। ਅੱਜ ਸਾਨੂੰ ਪਤਾ ਹੈ ਵੀ ਜੇ ਸੈਨੇਟ ਨਹੀਂ ਹੋਏਗੀ ਤਾਂ ਇਹ ਇਸ ਪਿਛਲੇ ਦੇਖੋ ਪਿਛਲੇ ਸਾਲ ਇੱਕੀ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਯੂਨੀਵਰਸਿਟੀ ਦੇ ਵਿੱਚ ਸੈਨੇਟ ਨਹੀਂ ਹੈ, ਤਾਂ ਸਾਨੂੰ ਪਤਾ ਹੈ ਵੀ ਇਸ ਦੌਰਾਨ ਯੂਨੀਵਰਸਿਟੀ ਦੇ ਵਿੱਚ ਕਿੰਨੇ ਗੈਰ ਜਮਹੂਰੀ ਫੈਸਲੇ ਲਏ ਗਏ ਨੇ। ਉਹਦੀ ਸਭ ਤੋਂ ਵੱਡੀ ਉਦਾਹਰਨ ਐਫੀਡੇਵਿਟ ਹੈ ਵੀ ਯੂਨੀਵਰਸਿਟੀ ਵਿਦਿਆਰਥੀਆਂ ਉੱਤੇ ਪਰਚੇ ਕਰ ਰਹੀ ਹੈ, ਫਿਰ ਸਿਵਲ ਕੋਰਟ ਵਿੱਚ ਕੇਸ ਦਰਜ ਕਰ ਰਹੀ ਹੈ, ਫਿਰ ਐਫੀਡੇਵਿਟ ਲੈ ਕੇ ਆ ਰਹੀ ਹੈ ਵੀ ਤੁਸੀਂ ਸਾਈਨ ਕਰੋ ਵੀ ਤੁਸੀਂ ਪ੍ਰੋਟੈਸਟ ਨਹੀਂ ਕਰੋਗੇ, ਨਾਅਰੇਬਾਜ਼ੀ ਨਹੀਂ ਕਰੋਗੇ, ਇਕੱਠੇ ਨਹੀਂ ਹੋਵੋਗੇ, ਜੇ ਤੁਸੀਂ ਇਹਨਾਂ ਗੱਲਾਂ ਦੀ ਉਲੰਘਣਾ ਕੀਤੀ ਤਾਂ ਅਸੀਂ ਤੁਹਾਨੂੰ ਕੱਢ ਦੇਵਾਂਗੇ। ਮਤਲਬ ਇਹੋ ਜਿਹੀਆਂ ਗੱਲਾਂ ਸੈਨੇਟ ਦੀਆਂ ਗੈਰ ਸੈਨੇਟ ਦੀ ਗੈਰ ਮੌਜੂਦਗੀ ਵਿੱਚ ਆਉਂਦੀਆਂ ਨੇ। ਇਸ ਕਰਕੇ ਵੀ ਖਤਰਨਾਕ ਹੈ ਵੀ ਸੈਨੇਟ ਜੇ ਨਹੀਂ ਹੋਊਗੀ ਕੱਲ੍ਹ ਨੂੰ ਤਾਂ ਆਪਾਂ ਇਹਨਾਂ ਗੱਲਾਂ ਨੂੰ ਕੁਐਸਚਨ ਕਿੱਥੇ ਕਰਾਂਗੇ, ਇਹਨਾਂ ਬਾਰੇ ਕੋਈ ਗੱਲਬਾਤ ਕਿਸ ਪਲੇਟਫਾਰਮ ਤੇ ਹੋਏਗੀ? ਤਾਂ ਵੀਸੀ ਦੇ ਕੋਲ ਤਾਂ ਕਿ ਤਾਨਾਸ਼ਾਹ ਤਾਕਤਾਂ ਨਾ ਹੋਣ, ਇਸ ਕਰਕੇ ਸੈਨੇਟ ਜ਼ਰੂਰੀ ਹੁੰਦੀ ਫੰਕਸ਼ਨਿੰਗ ਲਈ। ਇਸ ਕਰਕੇ ਸਾਨੂੰ ਪਤਾ ਹੈ ਇਹਦੀ ਅਹਿਮੀਅਤ ਕੀ ਹੈ। ਤੇ ਦੂਜੀ ਗੱਲ ਇਹ ਵੀ ਪੰਜਾਬ ਦੀ ਨੁਮਾਇੰਦਗੀ, ਪੰਜਾਬ ਦੀ ਨੁਮਾਇੰਦਗੀ ਦੇਖੋ ਵੀ ਸੈਨੇਟ ਦੇ ਵਿੱਚ ਕੀ ਹੁੰਦਾ ਵੀ ਇਕਾਨਵੇਂ ਮੈਂਬਰਾਂ ਚੋਂ ਪੰਦਰਾਂ ਇਹੋ ਜਿਹੇ ਨੇ ਜਿਹੜੇ ਇੱਥੋਂ ਦੇ ਸਾਬਕਾ ਵਿਦਿਆਰਥੀ ਹੁੰਦੇ ਨੇ। ਯੂਨੀਵਰਸਿਟੀ ਤੋਂ ਜਾਂ ਫਿਰ ਯੂਨੀਵਰਸਿਟੀ ਦੇ ਦੋ ਸੌ ਦੋ ਕਾਲਜਾਂ ਤੋਂ ਉਹਨਾਂ ਨੇ ਜਿਹੜੀ ਗ੍ਰੈਜੂਏਸ਼ਨ ਕੀਤੀ ਹੋਵੇ ਤਾਂ ਉਹ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈ ਸਕਦੇ ਨੇ, ਵੋਟ ਪਾ ਸਕਦੇ ਨੇ, ਖੜ ਵੀ ਸਕਦੇ ਨੇ, ਤੇ ਉਹਨਾਂ ਦੀ ਨੁਮਾਇੰਦਗੀ ਸਿੱਧੇ ਸਿੱਧੇ ਖਤਮ ਹੋ ਜਾਂਦੀ ਜੇ ਸੈਨੇਟ ਨਹੀਂ ਹੁੰਦੀ। ਪੰਜਾਬ ਦੀ ਨੁਮਾਇੰਦਗੀ, ਪੰਜਾਬ ਦੇ ਵਿਦਿਆਰਥੀਆਂ ਦੀ ਜਿਹੜੀ ਇੱਕ ਤੁਸੀਂ ਕਹਿ ਲਓ ਵੀ ਫਿਕਰ ਹੈ, ਉਹ ਇੱਥੇ ਕੋਈ ਉਹਦੀ ਗੱਲ ਕਰ ਰਿਹਾ ਹੈ ਵੀ ਕੋਈ ਮੰਨ ਲਓ ਅਬੋਹਰ ਤੋਂ ਵਿਦਿਆਰਥੀ ਆਉਂਦੇ ਨੇ, ਅੰਮ੍ਰਿਤਸਰ ਤੋਂ ਵਿਦਿਆਰਥੀ, ਕਿਤੋਂ ਵੀ ਵਿਦਿਆਰਥੀ ਆ ਰਹੇ ਨੇ, ਹੈ ਨਾ, ਉਹਨਾਂ ਦੇ ਜੋ ਕੰਸਰਨ ਨੇ ਸੈਨੇਟ ਵਿੱਚ ਉਹ ਉਹ ਸੈਨੇਟ ਹੀ ਹੈ ਜਿਹੜੀ ਥਾਂ ਜਿੱਥੇ ਚੱਕੇ ਜਾ ਸਕਦੇ ਨੇ, ਨਹੀਂ ਤਾਂ ਉਹਨਾਂ ਦਾ ਉਹਨਾਂ ਵਿਦਿਆਰਥੀਆਂ ਦਾ ਇਸ ਕਾਲਜ, ਇਸ ਯੂਨੀਵਰਸਿਟੀ ਦੇ ਕੈਂਪਸ ਦੇ ਨਾਲ ਕੋਈ ਲਿੰਕ ਨਹੀਂ ਹੈਗਾ। ਤੇ ਉਹ ਬਹੁਤ ਜ਼ਰੂਰੀ ਹੈ ਵੀ ਉਹ ਹੋਵੇ ਪੰਜਾਬ ਦੀ ਨੁਮਾਇੰਦਗੀ ਦੇ ਲਈ, ਵਿਦਿਆਰਥੀਆਂ ਦੀ ਭਲਾਈ ਦੇ ਲਈ ਤੇ ਇੱਕ ਡੈਮੋਕ੍ਰੈਟਿਕ ਸਟਰਕਚਰ ਹੋਣ ਦੇ ਨਾਤੇ। ਇਸ ਕਰਕੇ ਆਪਣਾ ਸੰਘਰਸ਼ ਅਸੀਂ ਕਰ ਰਹੇ ਹਾਂ।
ਪਰ ਕੀ ਪੰਜਾਬ ਸਰਕਾਰ ਹਮਦਰਦੀ ਦਿਖਾ ਰਹੀ ਹੈ ਯੂਨੀਵਰਸਿਟੀ ਨੂੰ ਲੈ ਕੇ? ਕਿਉਂਕਿ ਦਸ ਤਰੀਕ ਨੂੰ ਇੱਕ ਵੱਡਾ ਇਕੱਠ ਹੋਇਆ ਸੀਗਾ, ਸਟੂਡੈਂਟਸ ਦੇ ਵੱਲੋਂ ਇੱਕ ਵੱਡੀ ਕਾਲ ਦਿੱਤੀ ਗਈ, ਵੱਡਾ ਇਕੱਠ ਹੋਇਆ, ਗੇਟ ਇਸ ਜਗ੍ਹਾ ਤੇ ਤੋੜੇ ਗਏ, ਜਿਸ ਤੋਂ ਬਾਅਦ ਬੱਚਿਆਂ ਤੇ ਪਰਚੇ ਪਏ ਨੇ। ਪਰ ਦੇ ਦੇ ਕਿਵੇਂ, ਕਿਉਂਕਿ ਇਹ ਚੰਡੀਗੜ੍ਹ ਦੇ ਵਿੱਚ ਇੱਕ ਤਰ੍ਹਾਂ ਪੰਜਾਬ ਯੂਨੀਵਰਸਿਟੀ ਪੈਂਦੀ ਹੈ, ਪਰ ਇੱਥੇ ਚੰਡੀਗੜ੍ਹ ਦੀ ਪੁਲਿਸ ਦੀ ਬਜਾਏ ਪੰਜਾਬ ਪੁਲਿਸ ਦਾ ਹੋਣਾ, ਛੇ ਫੇਜ਼ ਦੇ ਵਿੱਚ ਹਰਿਆਣਾ ਪੁਲਿਸ ਦਾ ਲੱਗਣਾ, ਕੀ ਤੁਹਾਨੂੰ ਤੁਸੀਂ ਵੀ ਇਹ ਚੀਜ਼ਾਂ ਹਰ ਦੇਖਿਆ, ਬਖੂਬੀ ਦੇਖੀ ਹੈ, ਇਹਨੂੰ ਕਿਸ ਤਰ੍ਹਾਂ, ਕੋਈ ਉਰੇ ਤੱਕ ਤਾਂ ਪੰਜਾਬ ਪੁਲਿਸ ਪਹੁੰਚੀ ਤੁਹਾਨੂੰ ਕੁੱਟਣ ਦੇ ਲਈ?
ਬਿਲਕੁਲ, ਅਸੀਂ ਉਸ ਦਿਨ ਮੋਰਚ ਉਸ ਉਸ ਤੋਂ ਅਗਲੇ ਦਿਨ ਹੀ ਮੋਰਚੇ ਵੱਲੋਂ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਸੀਗੀ ਵੀ ਅਸੀਂ ਪੰਜਾਬ ਸਰਕਾਰ ਨੂੰ ਤੋਂ ਸਵਾਲ ਕਰਦੇ ਹਾਂ ਵੀ ਉਹ ਜਿਹੜਾ ਪੰਜਾਬ ਪੁਲਿਸ ਵੱਲੋਂ ਇੱਕ ਲਾਠੀਚਾਰਜ ਕੀਤਾ ਗਿਆ ਵੀ ਉਹ ਕਿਉਂ ਕਰਵਾਇਆ ਗਿਆ, ਹੈ ਨਾ? ਵੀ ਪੰਜਾਬ ਪੁਲਿਸ ਦੀ ਤਾਂ ਨਿਖੇਧੀ ਹੀ ਹੈ ਵੀ ਉਹਨਾਂ ਨੇ, ਹੈ ਨਾ, ਵੀ ਵਿਦਿਆਰਥੀਆਂ ਦੇ ਉੱਤੇ, ਲੋਕਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ, ਵੀ ਜਿਹੜੇ ਆਪਣੇ ਹੱਕ ਲੈਣ ਦੇ ਲਈ ਆਏ ਸੀਗੇ ਉਹਨਾਂ ਦੇ ਉੱਤੇ ਜ਼ਬਰ ਕਰਨ ਦਾ ਕੋਈ ਮਤਲਬ ਨਹੀਂ ਬਣਦਾ, ਵੀ ਉਹ ਬਿਲਕੁਲ ਤੁਸੀਂ ਕਹਿ ਲਓ ਵੀ ਅਣਮਨੁੱਖੀ ਗੱਲ ਹੈ ਇਹ ਇਸ ਤਰ੍ਹਾਂ ਕਰਨਾ। ਤੇ ਅਸੀਂ ਉਦੋਂ ਵੀ ਸਰਕਾਰ ਨੂੰ ਸਵਾਲ ਕੀਤਾ ਸੀਗਾ ਵੀ ਇਹ ਲਾਠੀਚਾਰਜ ਕਿਉਂ ਹੋਇਆ, ਹੈ ਨਾ? ਵੀ ਆਪਾਂ ਸਟੇਜ ਤੋਂ ਕੋਈ ਹੋਰ ਗੱਲ ਚੱਲ ਰਹੀ ਹੈ ਨਾ, ਪਰ ਸਟੇਜ ਦੇ ਥੱਲੇ ਗੇਟ ਤੇ ਕੁਝ ਹੋਰ ਚੱਲ ਰਿਹਾ। ਪਰ ਉਹ ਤੋਂ ਬਾਅਦ ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਦਸ ਤਰੀਕ ਤੋਂ ਬਾਅਦ ਵੀ ਚੀਜ਼ਾਂ ਅੱਗੇ ਵਧੀਆਂ ਨੇ, ਵੀ ਸਰਕਾਰ ਹੁਣ ਕਹਿ ਰਹੀ ਹੈ ਵੀ ਅਸੀਂ ਇਹ ਮੁੱਦਾ ਚੱਕਾਂਗੇ, ਜਾਂ ਫਿਰ ਹੁਣ ਜਿਵੇਂ ਗੱਲ ਆਈ ਹੈ ਵੀ ਅਸੀਂ ਇਹ ਕਹਾਂਗੇ ਵੀ ਸਾਡੀ ਗੱਲ ਹੋਈ ਹੈ ਤੇ ਸੈਨੇਟ ਦੀਆਂ ਚੋਣਾਂ ਜਲਦੀ ਬਹਾਲ ਹੋਣਗੀਆਂ, ਸਾਨੂੰ ਕਨਫਰਮੇਸ਼ਨ ਉਹ ਜਿਵੇਂ ਕਹਿ ਰਹੇ ਨੇ ਹੈਗੀ ਹੈ।
ਜਲਦ ਕਨਫਰਮੇਸ਼ਨ।
ਹਾਂ, ਉਹ ਕਹਿ ਰਹੇ ਨੇ ਵੀ ਵੀ ਸਾਨੂੰ ਪਤਾ ਵੀ ਜਲਦੀ ਹੋ ਜਾਣਗੀਆਂ, ਤਾਂ ਇਹ ਚੰਗੀ ਗੱਲ ਹੈ ਵੀ ਜੇ ਇਹ ਗੱਲ ਹੋਈ ਹੈ।
ਸਰ, ਸੋਸ਼ਲ ਮੀਡੀਆ ਤੁਸੀਂ ਵੀ ਦੇਖਦੇ ਹੋ, ਸਾਰੇ ਸੋਸ਼ਲ ਮੀਡੀਆ ਦੇਖਦੇ ਆ। ਜਿਸ ਦਿਨ ਤੁਸੀਂ ਮੌਜੂਦਾ ਐਮਪੀ ਤੋਂ ਸਵਾਲ ਕੀਤੇ ਸੀਗੇ, ਜਦੋਂ ਬਹਿਸ ਬਸਾਈ ਹੋਈ ਸੀਗੀ, ਹਾਲਾਂਕਿ ਸੋਸ਼ਲ ਮੀਡੀਆ ਤੇ ਕਹਿੰਦੇ ਵੀ ਕੁੜੀ ਨੇ ਸੱਚ ਬੋਲਿਆ, ਕੁੜੀ ਨੇ ਬੇਬਾਕੀ ਨਾਲ ਬੋਲਿਆ, ਪਰ ਕਹਿੰਦੇ ਵੀ ਕਿਤੇ ਨਾ ਕਿਤੇ ਖਤਰਾ ਨਾ ਕੁੜੀ ਦੇ ਉੱਤੇ ਆਵੇ, ਕਿਉਂਕਿ ਸਰਕਾਰ ਜ਼ਿਆਦਾਤਰ ਪਰਚੇ ਦਰਜ ਕਰ ਰਹੀ ਹੈ। ਮਨ 'ਚ ਡਰ ਪਿਆ ਉਸ ਵਕਤ ਜਦੋਂ ਬੋਲਿਆ, ਉਸ ਤੋਂ ਬਾਅਦ ਮਨ 'ਚ ਆਇਆ ਵੀ ਯਾਰ ਮੈਂ ਵੀ ਕੀ ਕੀਤਾ। ਹਾਲਾਂਕਿ ਬੋਲੇ ਤਾਂ ਸਿੱਧੇ ਹੀ ਸੀਗੇ ਸਵਾਲ, ਪਰ ਮਨ 'ਚ ਆਇਆ ਕਿਉਂਕਿ ਸੋਸ਼ਲ ਮੀਡੀਆ ਵੀ ਕਹਿ ਰਿਹਾ, ਕਹਿੰਦੇ ਵੀ ਕੁਝ ਵੀ ਹੋ ਸਕਦਾ, ਵੀ ਵੀ ਕੇਸ ਤਾਂ ਪੈ ਹੀ ਸਕਦਾ ਕੋਈ ਜਿਵੇਂ ਮੂੰਹ ਮੂੰਹ ਤੇ ਬੋਲਣਾ।
ਨਹੀਂ, ਦੇਖੋ, ਸਵਾਲ ਪੁੱਛਣ ਤੇ ਹੁਣ ਚਲੋ ਆਪਾਂ ਦੇਖ ਲਈਏ ਵੀ ਕੀ ਸਵਾਲ ਪੁੱਛਣ ਤੇ ਮੌਜੂਦਾ ਸਰਕਾਰ ਨੂੰ ਸਵਾਲ ਪੁੱਛਣ ਦੇ ਜੇ ਕੇਸ ਪੈ ਸਕਦੇ ਨੇ, ਹਨਾ, ਮਤਲਬ ਇਹ ਇੱਕ ਬਹੁਤ ਜਮਹੂਰੀਅਤ ਦਾ ਘਾਣ ਹੋਵੇਗਾ ਜੇ ਤੁਸੀਂ ਕਹੋ ਵੀ ਸਵਾਲ ਪੁੱਛਣ ਦੇ ਉੱਤੇ ਤੁਸੀਂ ਆਪਾਂ ਮਨਾਹੀ ਲਾ ਦਈਏ, ਆਪਾਂ ਰੋਕਾ ਲਾ ਦਈਏ। ਗੱਲ ਇਹ ਹੈ ਵੀ ਉਹਦੇ ਤੋਂ ਬਾਅਦ ਸਗੋਂ ਮੈਂ ਕਹਾਂਗੀ ਵੀ ਉਸ ਘਟਨਾ ਨੇ ਜਿਹੜਾ ਦਸ ਤਰੀਕ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਪਰਚਾ ਦਰਜ ਕੀਤਾ ਅਣਪਛਾਤੇ ਲੋਕਾਂ ਦੇ ਉੱਤੇ, ਤੇ ਉਹਦੇ ਵਿੱਚ ਇੱਕ ਗੁੰਜਾਇਸ਼ ਹੈਗੀ ਵੀ ਜਦੋਂ ਸੰਘਰਸ਼ ਖਤਮ ਹੁੰਦਾ ਹੈ ਤਾਂ ਉਦੋਂ ਉਹ ਮਤਲਬ ਆਪ ਚੁਣ ਕੇ ਵੀ ਇਹਨਾਂ ਇਹਨਾਂ ਦੇ ਨੂੰ ਜੇ ਟਾਰਗੇਟ ਕਰਨਾ ਹੋਵੇ ਉਹਨਾਂ ਨੇ ਤੇ ਉਹ ਕਰ ਸਕਦੇ ਨੇ।
ਜਿਹੜੇ ਮੇਨ ਲੀਡਰ ਸੀ।
ਪਰ ਹਾਂਜੀ, ਪਰ ਸਾਡੀ ਉੱਥੇ ਗੈਰ ਮੌਜੂਦਗੀ ਸੀਗੀ ਪਹਿਲੀ ਗੱਲ। ਦੂਜੀ ਗੱਲ, ਜੇ ਇਹੋ ਜਿਹਾ ਕੁਝ ਹੁੰਦਾ ਵੀ ਤਾਂ ਸਾਨੂੰ ਵਿਸ਼ਵਾਸ ਹੈ ਪੂਰਾ ਵੀ ਜਿਸ ਜਿਸ ਤਰ੍ਹਾਂ ਲੋਕ ਇਸ ਮੁੱਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥ ਦੇ ਰਹੇ ਨੇ, ਉਵੇਂ ਜਦੋਂ ਜੇ ਪਰਚੇ ਰੱਦ ਕਰਾਉਣ ਦੀ ਗੱਲ ਆਏਗੀ ਤਾਂ ਉਦੋਂ ਵੀ ਲੋਕ ਆਉਣਗੇ।
ਸਰ, ਹੁਣ ਆਖਰ ਦੇ ਵਿੱਚ ਇਸ ਵਕਤ ਯੂਨੀਵਰਸਿਟੀ, ਹਾਲਾਂਕਿ ਗੁਰੂ ਦਾ ਲੰਗਰ ਵੀ ਚੱਲ ਰਿਹਾ ਹੈ, ਹਰ ਵਰਗ ਦੇ ਉਰੇ ਪਹੁੰਚੇ ਹੋਏ ਨੇ, ਹਰ ਜਿਹੜੇ ਨੇ ਉਰੇ ਪ੍ਰੋਟੈਸਟ ਕਰ ਰਹੇ ਨੇ। ਹੁਣ ਅਗਲੀ ਰਣਨੀਤੀ ਕਿਆ ਹੈ? ਯੂਨੀਵਰਸਿਟੀ ਅੱਜ ਬੇਸ਼ੱਕ ਮੀਟਿੰਗ ਚੱਲ ਰਹੀ ਹੈ, ਪਰ ਕਿਆ ਰਣਨੀਤੀ ਲੱਗਦੀ ਹੈ ਕਿ ਕਿਉਂਕਿ ਹਾਲ ਤੱਕ ਸਰਕਾਰਾਂ ਹਾਲੇ ਵੀ ਸੁੱਤੀਆਂ ਪਈਆਂ ਨੇ, ਸਰਕਾਰਾਂ ਤੱਕ ਹਾਲੇ ਵੀ ਕੋਈ ਗੱਲ ਨਹੀਂ, ਵੀਸੀ ਅੰਦਰ ਆਪਣੇ ਕਮਰੇ 'ਚ ਬੈਠੀ ਹੈ, ਆਰਾਮ ਨਾਲ ਚਾਹ ਪਾਣੀ ਪੀਂਦੀ ਹੈ, ਪਰ ਹੁਣ ਅਗਲੀ ਕੋਲ ਕੀ ਹੈ, ਵੀਸੀ ਨੂੰ ਕਿਆ ਲਲਕਾਰ ਹੈ ਤੇ ਇਸੀ ਲਲਕਾਰ ਵੱਲੋਂ ਕਿਆ ਲਲਕਾਰ ਹੈ?
ਆ ਬਿਲਕੁਲ, ਅਸੀਂ ਜਿਵੇਂ ਮੈਂ ਪਹਿਲਾਂ ਦੱਸਿਆ ਅੱਜ ਆਪਣੀ ਮੀਟਿੰਗ ਚੱਲ ਰਹੀ ਹੈ, ਅਸੀਂ ਜਲਦੀ ਹੀ ਕਾਲ ਦੇਵਾਂਗੇ ਵੀ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਵੇਂ ਕਿਸਾਨ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਟੀਚਰ ਫਰੰਟ ਨੇ। ਤੁਸੀਂ ਦੇਖੋ ਜਿਹੜੀ ਦਸ ਤਰੀਕ ਦੀ ਆਪਣੀ ਕਾਲ ਸੀਗੀ ਉਹਦੇ ਲਈ, ਉਹਦੀ ਤਿਆਰੀ ਦੇ ਲਈ ਅਸੀਂ ਸੱਤ ਤਰੀਕ ਨੂੰ ਮੀਟਿੰਗ ਸੱਦੀ ਸੀਗੀ, ਜਿਹਦੇ ਵਿੱਚ ਸੱਤਰ ਜਥੇਬੰਦੀਆਂ ਆਈਆਂ ਸੀਗੀਆਂ, ਤੇ ਅੱਜ ਵੀ ਕਰੀਬ ਉਨੀ ਗਿਣਤੀ ਆਪਣੇ ਕੋਲ ਹੈਗੀ ਹੈ, ਠੋਸ ਗਿਣਤੀ ਆਪਾਂ ਬਾਅਦ 'ਚ ਦੱਸ ਸਕਾਂਗੇ। ਤੇ ਉਹਨਾਂ ਸਾਰਿਆਂ ਦੇ ਨਾਲ ਫੇਰ ਤੋਂ ਇਹੀ ਗੱਲ ਚੱਲ ਰਹੀ ਹੈ, ਮਸ਼ਵਰਾ ਗੱਲਬਾਤ ਚੱਲ ਰਹੀ ਹੈ ਵੀ ਅਗਲੀ ਕਾਲ ਜਾਂ ਅਗਲੀ ਕਾਲਸ ਵੀ ਵੀ ਇੱਕ ਤੋਂ ਵੱਧ ਤੇ ਆਪਾਂ ਕੀ ਕੀ ਕਰ ਸਕਦੇ ਹਾਂ ਉਹਦੇ ਵਿੱਚ, ਵੀ ਉਹਨਾਂ ਦੇ ਕੀ ਸੁਝਾਅ ਨੇ, ਆਪਾਂ ਪ੍ਰਪੋਜ਼ਲ ਰੱਖਾਂਗੇ, ਉਹ ਆਪਣੇ ਸੁਝਾਅ ਰੱਖਣਗੇ। ਫਿਰ ਉਹ ਤੋਂ ਬਾਅਦ ਅਸੀਂ ਸ਼ਾਮ ਤੱਕ ਪ੍ਰੈਸ ਕਾਨਫਰੰਸ ਕਰਕੇ ਆਪਣਾ ਐਲਾਨ ਕਰਾਂਗੇ ਪੂਰੀ ਪੂਰਨ ਤੌਰ ਤੇ ਵੀ ਆਪਣਾ ਕੀ ਪੈਂਤੜਾ ਰਹੂਗਾ, ਅੱਗੇ ਕਿਸ ਤਰ੍ਹਾਂ ਚੱਲਾਂਗੇ।
ਕਿਆ ਇੱਕ ਕਲਾਸ ਦੇ ਵਿੱਚ ਹੀ ਮਨ ਦੇ ਵਿੱਚ ਕਦੇ ਆਉਂਦਾ ਹੈ ਵੀ ਅਸੀਂ ਇਸੀ ਦੇਸ਼ ਦੇ ਜਵਾਕ ਹੈ, ਅਸੀਂ ਐਜੂਕੇਸ਼ਨ ਸਿਸਟਮ ਬੈਟਰ ਚਾਹੁੰਦੇ ਹਾਂ, ਪਰ ਅੱਜ ਉਹੀ ਇੱਕ ਬੱਚਿਆਂ ਨੂੰ ਜਿਹੜਾ ਹੈ ਉਹ ਪ੍ਰੋਟੈਸਟ ਕਰਨੇ ਪੈ ਰਹੇ ਨੇ? ਇੰਨੇ ਕੁ ਮਾੜੀ ਕਿਸਮਤ ਆ ਚੁੱਕੀ, ਇੰਨੇ ਕੁ ਮਾੜੇ ਹਾਲਾਤ ਆ ਚੁੱਕੇ ਨੇ ਕਿ ਇੱਕ ਸਟੱਡੀ ਦੇ ਲਈ ਹੀ ਪ੍ਰੋਟੈਸਟ ਕਰਨਾ ਪੈ ਰਿਹਾ ਹੈ।
ਬਿਲਕੁਲ, ਦੇਖੋ ਲੋਕਾਂ ਨੂੰ ਹਮੇਸ਼ਾ ਤੋਂ ਹੀ ਸੰਘਰਸ਼ ਕਰਨਾ ਪਿਆ। ਅੱਜ ਦੇਖੋ ਹੁਣ ਰੁਜ਼ਗਾਰ ਸਾਰਿਆਂ ਦਾ ਹੱਕ ਹੈ, ਪਰ ਕੀ ਰੁਜ਼ਗਾਰ ਦੇ ਲਈ ਅੱਜ ਵਿਦਿਆਰਥੀ ਜਦੋਂ ਪੜ੍ਹ ਕੇ ਵਿਦਿਆਰਥੀ ਨੌਜਵਾਨ ਯੂਨੀਵਰਸਿਟੀਆਂ ਕਾਲਜਾਂ ਤੋਂ ਨਿਕਲਦੇ ਨੇ, ਕੀ ਉਹਨਾਂ ਨੂੰ ਅੱਜ ਸੰਘਰਸ਼ ਨਹੀਂ ਕਰਨਾ ਪੈ ਰਿਹਾ? ਕੀ ਅੱਜ ਆਪਾਂ ਨੂੰ ਗਰੀਬੀ ਦੇ ਖਿਲਾਫ ਸੰਘਰਸ਼ ਕਰਨਾ ਨਹੀਂ ਪੈ ਰਿਹਾ, ਹੈ ਨਾ? ਵੀ ਤੁਸੀਂ ਦੇਖੋ ਵੀ ਇੱਕ ਜਿਹੋ ਜਿਹਾ ਆਪਣਾ ਸਮਾਜ ਹੈ ਵੀ ਸੰਘਰਸ਼ ਦੇ ਬਿਨਾਂ ਲੋਕਾਂ ਨੂੰ ਹੱਕ ਨਹੀਂ ਮਿਲਦੇ। ਜਿਵੇਂ ਭਗਤ ਸਿੰਘ ਨੇ ਕਿਹਾ ਸੀਗਾ ਵੀ ਕਹਿੰਦੇ ਵੀ ਜੇ ਇੱਥੇ ਇਨਕਲਾਬ ਨਹੀਂ ਆਉਂਦਾ ਤਾਂ ਇੱਥੇ ਲੁਟੇਰਿਆਂ ਦੀ ਚਮੜੀਆਂ ਦੇ ਰੰਗ ਬਦਲ ਜਾਣਗੇ, ਪਰ ਲੁੱਟ ਖਤਮ ਨਹੀਂ ਹੋਣੀ। ਤਾਂ ਉਹੀ ਆਪਾਂ ਦੇਖਦੇ ਹਾਂ ਵੀ ਜਿਹੜਾ ਜਿਹੜਾ ਮਿਹਨਤਕਸ਼ ਵਰਗ ਹੈ, ਜਿਹੜੇ ਵਿਦਿਆਰਥੀ ਨੇ, ਨੌਜਵਾਨ ਨੇ, ਜਿਹੜਾ ਜਿਹੜੇ ਮਜ਼ਦੂਰ ਨੇ, ਹਨਾ, ਮਤਲਬ ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਜ਼ਬਰ ਹੁੰਦਾ ਹੈ ਸਮਾਜ ਦੇ ਵਿੱਚ, ਵੀ ਉਹ ਆਪਾਂ ਦੇਖਦੇ ਵੀ ਆਪਣਾ ਸਮਾਜ ਅੱਜ ਬਹੁਤ ਲੋਕਾਂ ਨੂੰ ਮਜਬੂਰ ਕਰਦਾ ਸੰਘਰਸ਼ ਦੇ ਲਈ, ਪਰ ਉਹਨਾਂ ਸੰਘਰਸ਼ਾਂ 'ਚੋਂ ਹੀ ਇੱਕ ਨਵਾਂ ਸਮਾਜ ਖੜਦਾ ਜਿਹਦੇ ਵਿੱਚ ਲੋਕ ਬਰਾਬਰਤਾ ਨਾਲ ਰਹਿ ਸਕਣ, ਜਿਹਦੇ ਵਿੱਚ ਲੋਕਾਂ ਦੇ ਜਿਹੜੇ ਬੁਨਿਆਦੀ ਹੱਕ ਨੇ ਸਭ ਤੋਂ ਪਹਿਲਾਂ ਉਹ ਪੂਰੇ ਕੀਤੇ ਜਾਣ। ਜਿਹੜਾ ਉਹ ਸੰਘਰਸ਼ ਹੈ ਉਹਦੇ ਵਿੱਚ ਹੀ ਦੇਖੋ ਵੀ ਵਿਦਿਆਰਥੀਆਂ ਦੇ ਸੰਘਰਸ਼ ਵੀ ਆਉਂਦੇ ਨੇ। ਜਿਵੇਂ ਹੁਣ ਸਾਡੇ ਸੰਘਰਸ਼ ਵੀ ਤਾਂ ਚੱਲਦੇ ਨੇ ਵੀ ਫੀਸਾਂ ਘਟਾਈਆਂ ਜਾਣ। ਅਸੀਂ ਤਾਂ ਕਹਿੰਦੇ ਵੀ ਦੇਖੋ ਵੀ ਸਿੱਖਿਆ ਇੱਕ ਬੁਨਿਆਦੀ ਮੁੱਢਲਾ ਹੱਕ ਹੈ ਹਰ ਇਨਸਾਨ ਦਾ, ਇਸ ਕਰਕੇ ਸਿੱਖਿਆ ਮੁਫਤ ਹੋਣੀ ਚਾਹੀਦੀ ਹੈ। ਸਿੱਖਿਆ ਦੇ ਉੱਤੇ ਕੋਈ ਪ੍ਰਾਈਸ ਟੈਗ ਨਹੀਂ ਲੱਗਣਾ ਚਾਹੀਦਾ ਵੀ ਜੇ ਤੁਸੀਂ ਡਿਗਰੀ ਖਰੀਦ ਸਕਦੇ ਹੋ ਤਾਂ ਪੜ੍ਹ ਲਓ, ਨਹੀਂ ਤਾਂ ਨਾ ਪੜ੍ਹੋ। ਜਿਵੇਂ ਇਸ ਇਸ ਯੂਨੀਵਰਸਿਟੀ ਦੇ ਵਿੱਚ ਹੀ ਹੁਣ ਹੈਗੇ ਨੇ ਕੋਰਸ, ਇੱਥੇ ਬੀ ਡੀ ਐਸ ਦਾ ਕੋਰਸ ਹੈ, ਉਹਦੀ ਇੱਕ ਲੱਖ ਦੀ ਫੀਸ ਸਾਰਾ ਖਰਚਾ ਮਿਲਾ ਕੇ ਢਾਈ ਲੱਖ ਆ ਜਾਂਦੀ ਹੈ ਇੱਕ ਦਿਨ ਇੱਕ ਸਾਲ ਦੀ। ਇੱਥੇ ਥ੍ਰੀ ਇੱਥੇ ਫਾਈਵ ਇਅਰ ਲੌਂਗ ਕੋਰਸ ਹੈ ਜਿਹਦੇ ਇੱਕ ਸਾਲ ਦੀ ਡੇਢ ਲੱਖ ਹੈ ਫੀਸ। ਇਹ ਸਿਰਫ ਪੜ੍ਹਨ ਦਾ ਖਰਚਾ, ਬਾਕੀ ਤੁਹਾਡੇ ਹੋਰ ਖਰਚੇ ਨੇ, ਰਹਿਣ ਦਾ ਖਰਚਾ ਉਹ ਸਾਰਾ ਵੱਖਰਾ। ਇਸ ਕਰਕੇ ਸਿੱਖਿਆ ਦੇ ਉੱਤੇ ਅੱਜ ਇੱਕ ਉਹ ਪ੍ਰਾਈਸ ਟੈਗ ਲਾਇਆ ਜਾ ਰਿਹਾ ਵੀ ਜੋ ਖਰੀਦ ਸਕਦਾ ਉਹ ਖਰੀਦੇ। ਜਿਵੇਂ ਮੈਂ ਵਿਦਿਆਰਥੀ ਹੋ ਕੇ ਇਸ ਯੂਨੀਵਰਸਿਟੀ ਦੇ ਕੈਂਪਸ ਦੀ ਗੱਲ ਕਰ ਰਹੀ ਹਾਂ, ਪਰ ਆਪਾਂ ਆਮ ਸਮਾਜ ਵਿੱਚ ਦੇਖੀਏ ਵੀ ਆਪਾਂ ਕਹੀਏ ਵੀ ਕੀ ਸਰਕਾਰਾਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਵੀ ਪੂਰਾ ਪੂਰੀਆਂ ਕਰ ਪਾ ਰਹੀਆਂ ਨੇ, ਜਾਂ ਫਿਰ ਸਿਰਫ ਚੋਣਾਂ ਦੇ ਵਿੱਚ ਹਰ ਪੰਜ ਸਾਲਾਂ ਬਾਅਦ ਨਵੇਂ ਨਵੇਂ ਵਾਅਦੇ, ਨਵੇਂ ਨਵੇਂ ਜੁਮਲੇ ਹੁੰਦੇ ਨੇ ਤੇ ਉਸ ਤੋਂ ਬਾਅਦ ਲੋਕ ਵੀ ਜਿਹੜੇ ਨੇ ਲੋਕ ਉਹ ਆਸ ਚੋਂ ਨਹੀਂ ਵੋਟ ਪਾਉਂਦੇ, ਲੋਕ ਅੱਕ ਕੇ ਵੋਟ ਪਾਉਂਦੇ ਨੇ ਵੀ ਇਹਨੇ ਤਾਂ ਕੁਛ ਨਹੀਂ ਕੀਤਾ, ਚੱਲ ਇਹਨੂੰ ਲਿਆ ਕੇ ਦੇਖ ਲੈਂਦੇ ਹਾਂ, ਫਿਰ ਇਹਨੇ ਵੀ ਕੁਛ ਨਹੀਂ ਕੀਤਾ, ਇਹਨੂੰ ਲਿਆ ਕੇ ਦੇਖ ਲੈਂਦੇ ਹਾਂ। ਪਰ ਲੋਕਾਂ ਦੇ ਵਿੱਚ ਵੀ ਅੱਜ ਇਹ ਗੱਲ ਸਾਫ਼ ਹੈ ਵੀ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਪਾਰਟੀਆਂ ਨੇ ਉਹ ਲੋਕਾਂ ਦੇ ਭਲੇ ਲਈ ਕੰਮ ਨਹੀਂ ਕਰ ਰਹੀਆਂ। ਵੀ ਆਪਾਂ ਦੇਖਦੇ ਹਾਂ ਵੀ ਪੰਜ ਸਾਲਾਂ ਦੇ ਬਾਅਦ ਲੋਕਾਂ ਦੀ ਹਾਲਤਾਂ ਉਹੋ ਜਿਹੀਆਂ ਜਾਂ ਫਿਰ ਬੱਤਰ ਵੀ ਹੋ ਜਾਂਦੀਆਂ ਨੇ, ਪਰ ਜਿਹੜੇ ਲੀਡਰ ਹੁੰਦੇ ਨੇ ਜਾਂ ਪਾਰਟੀ ਵਾਲੇ ਹੁੰਦੇ ਨੇ ਉਹਨਾਂ ਦੀਆਂ ਸੰਪਤੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ, ਹਨਾ। ਜਾਂ ਫਿਰ ਜਿਹੜੇ ਆਪਣੇ ਸਮਾਜ ਪੂਰੇ ਦੇਸ਼ ਦੇ ਜਿਹੜੇ ਧਨਾਢ ਨੇ, ਅੰਬਾਨੀ ਅਡਾਨੀ ਵਰਗੇ, ਹਨਾ, ਉਹਨਾਂ ਦੀ ਜਿਹੜੀ ਹੁਣ ਸੰਪਤੀ ਹੈ, ਧਨ ਦੌਲਤ ਹੈ, ਉਹ ਤਾਂ ਲਗਾਤਾਰ ਮਤਲਬ ਦੁੱਗਣੀ ਚੌਗੁਣੀ ਹੁੰਦੀ ਹੈ ਨਾ, ਵੀ ਉਹ ਗੁਣਾ ਹੋ ਜਾਂਦੀ, ਇੰਨੀ ਜ਼ਿਆਦਾ ਵੱਧ ਰਹੀ ਹੈ। ਪਰ ਜਿਹੜੀ ਗਰੀਬੀ ਹੈ ਆਪਣੇ ਦੇਸ਼ ਦੇ ਵਿੱਚ, ਉਹ ਆਪਾਂ ਆਪਾਂ ਦੇਖਦੇ ਹਾਂ ਵੀ ਭੁੱਖਮਰੀ ਹੈ, ਉਸ ਇੰਡੈਕਸ ਦੇ ਵਿੱਚ ਭਾਰਤ ਕਿੰਨੇ ਪਿੱਛ ਕਿੰਨਾ ਪਿੱਛੇ ਹੈ, ਮਤਲਬ ਬਹੁਤ ਅੰਡਰ ਡਿਵੈਲਪਡ ਦੇਸ਼ਾਂ 'ਚੋਂ ਵੀ ਆਪਾਂ ਬਹੁਤ ਪਿੱਛੇ ਹਾਂ ਨਾ। ਵੀ ਇੱਥੇ ਕਈ ਜਮਹੂਰੀ ਅਧਿਕਾਰ ਨੇ ਜਿਹੜੇ ਲੋਕਾਂ ਨੂੰ ਉਹ ਬਹੁਤ ਘੱਟ ਦਿੱਤੇ ਜਾਂਦੇ ਨੇ, ਬੋਲਣ ਦੀ ਆਜ਼ਾਦੀ ਹੈ ਜਿਹੜੀ, ਪੱਤਰਕਾਰਾਂ ਨੂੰ ਜਿਹੜੀ ਆਜ਼ਾਦੀ ਹੈ, ਕਾਰਕੁਨਾਂ ਨੂੰ ਜਿਹੜੀ ਆਜ਼ਾਦੀ ਹੈ ਕੰਮ ਕਰਨ ਦੀ, ਉਹ ਉਹ ਘੱਟ ਇੱਥੇ ਹੈਗੀ ਹੈ। ਤਾਂ ਇਹ ਸੱਚਾਈ ਹੈ ਆਪਣੇ ਸਮਾਜ ਬਾਰੇ।
ਇੱਕ ਆਖਰ ਦੇ ਵਿੱਚ ਸੁਖਬੀਰ ਬਾਦਲ ਕੁਝ ਦਿਨ ਪਹਿਲਾਂ ਉਰੇ ਪਹੁੰਚਦੇ ਰਾਤ ਨੂੰ, ਹਾਲਾਂਕਿ ਕਹਿ ਕੇ ਜਾਂਦਾ, ਕਹਿੰਦੇ ਵੀ ਚਾਹੇ ਮੈਨੂੰ ਫਰੰਟ ਫੁੱਟ ਤੇ ਰੱਖੋ ਚਾਹੇ ਬੈਕ ਫੁੱਟ ਤੇ, ਕਹਿੰਦੇ ਮੈਂ ਵੀ ਬੱਚਿਆਂ ਨਾਲ ਖੜਾ, ਉਹਨਾਂ ਦੀ ਹਰ ਮੰਗ ਪੂਰੀ। ਪਰ ਉਸ ਤੋਂ ਬਾਅਦ ਇੱਕ ਲੈਟਰ ਸਰਕੂਲੇਟ ਹੋ ਰਿਹਾ, ਸ਼ਾਇਦ ਤੁਸੀਂ ਪੜ੍ਹਿਆ ਵੀ ਹੋਵੇ, ਦੇਖਿਆ ਹੋਵੇ। ਉਸ ਲੈਟਰ ਦੇ ਵਿੱਚ ਬਾਕਾਇਦਾ ਲਿਖਿਆ, ਦੋ ਹਜ਼ਾਰ ਅੱਠ ਦੇ ਵਿੱਚੋਂ ਲੈਟਰ ਦਿੱਤਾ ਗਿਆ, ਉਹ 'ਚ ਬਾਕਾਇਦਾ ਲਿਖਿਆ ਗਿਆ ਕਿ ਯੂਨੀਵਰਸਿਟੀ ਜਿਹੜੀ ਹੈ ਤੁਸੀਂ ਸੈਂਟਰਲਾਈਜੇਸ਼ਨ ਕਰ ਸਕਦੇ ਹੋ। ਇੱਕ ਪਾਸੇ ਕਹਿਣਾ ਵੀ ਅਸੀਂ ਤੁਹਾਡੇ ਨਾਲ ਹੈ, ਪਰ ਦੂਸਰੇ ਪਾਸੇ ਉਹ ਲੈਟਰ ਸਰਕੂਲੇਟ ਹੋਣਾ, ਉਸ ਨੂੰ ਆਖਰ ਦੇ ਵਿੱਚ ਮੈਂ ਤੁਹਾਨੂੰ ਕਹਾਂਗਾ, ਆਖਰ 'ਚ ਤੁਹਾਡਾ ਕੀ ਰਿਐਕਸ਼ਨ ਜਦੋਂ ਉਹ ਲੈਟਰ ਪੜ੍ਹਿਆ ਤਾਂ ਤੁਹਾਡੇ ਮਨ 'ਚ ਕੀ ਆਇਆ?
ਬਿਲਕੁਲ, ਉਹ ਮਤਲਬ ਕਾਫੀ ਉਹ ਬਹੁਤ ਗਲਤ ਗੱਲ ਹੈ। ਜਿਵੇਂ ਉਹਦੇ 'ਚ ਲਿਖਿਆ ਹੋਇਆ ਵੀ ਅਸੀਂ ਸਾਨੂੰ ਕੋਈ ਦਿੱਕਤ ਨਹੀਂ ਹੈ ਵੀ ਜੇ ਪੰਜਾਬ ਯੂਨੀਵਰਸਿਟੀ ਦਾ ਸਟਰਕਚਰ ਉਹੋ ਜਿਹਾ ਰਹਿੰਦਾ ਤਾਂ ਇਹਦੇ ਕੇਂਦਰੀਕਰਨ ਕਰ ਦਿੱਤਾ ਜਾਵੇ, ਤਾਂ ਇਹ ਮਤਲਬ ਇਹ ਇੱਕ ਕੜੀ ਇਹਦੇ ਨਾਲ ਜੁੜਦੀ ਹੈ ਵੀ ਆਪਾਂ ਕਹੀਏ ਵੀ ਕੇਂਦਰੀਕਰਨ ਦਾ ਜਿਹੜਾ ਹਮਲਾ ਹੈ ਯੂਨੀਵਰਸਿਟੀ ਦੇ ਉੱਤੇ, ਉਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ ਨਾ। ਤੇ ਇਹ N S U I N S U I ਕਰੀਆਂ ਵੀ ਇਹ ਜਿਹੜੀ ਐਨ ਓ ਸੀ ਹੈ, ਜਿਹੜੇ ਨੋ ਆਬਜੈਕਸ਼ਨ ਸਰਟੀਫਿਕੇਟ ਹੈ, ਇਹ ਉਹਦੇ ਵਿੱਚ ਹੀ ਜੁੜਦਾ। ਤੇ ਇਹਨੂੰ ਆਧਾਰ ਬਣਾ ਕੇ ਵੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹ ਕਹਿੰਦੀ ਵੀ ਅਸੀਂ ਕਰ ਸਕਦੇ ਹਾਂ। ਤੇ ਅਸੀਂ ਕਹਿੰਦੇ ਵੀ ਜੇ ਇਹ ਕਿਸੇ ਸਰਕਾਰ ਨੇ ਕੀਤਾ ਕੀਤਾ ਤਾਂ ਇਹਦੀ ਨਿਖੇਧੀ ਕਰਦੇ ਹਾਂ ਅਸੀਂ। ਇਹਦੇ ਨਾਲ ਨਾਲ ਅਸੀਂ ਕਹਿੰਦੇ ਵੀ ਦੇਖੋ, ਉਹ ਸਰਕਾਰ ਨੇ ਕੀਤਾ ਹੋਊਗਾ, ਪਰ ਕੀ ਉਹ ਸਰਕਾਰ ਸਾਰੇ ਲੋਕਾਂ ਦੀ ਨੁਮਾਇੰਦਗੀ ਕਰ ਰਹੀ ਹੈ? ਜੇ ਅੱਜ ਹਜ਼ਾਰਾਂ ਲੋਕ ਯੂਨੀਵਰਸਿਟੀ ਨੂੰ ਵਾਪਸ ਲੈਣ ਦੀ ਗੱਲ ਕਰ ਰਹੇ ਨੇ ਤਾਂ ਅੱਜ ਹਜ਼ਾਰਾਂ ਲੋਕ ਸਹੀ ਹੋਏ ਨਾ। ਇਹਨਾਂ ਹਜ਼ਾਰਾਂ ਲੋਕਾਂ ਦੀ ਗੱਲ ਕੀ ਹੈ ਵੀ ਸਾਡੇ ਤੋਂ ਕੁਝ ਖੋਇਆ ਗਿਆ, ਸਾਡੇ ਤੋਂ ਯੂਨੀਵਰਸਿਟੀ, ਮਤਲਬ ਇੱਥੇ ਪੰਜਾਬੀ ਲੋਕ ਰਹਿੰਦੇ ਸੀ ਨਾ, ਫਿਰ ਇੱਥੇ ਇੱਕ ਸ਼ਹਿਰ ਵਸਾਇਆ ਗਿਆ ਤੇ ਉਹਦੇ ਤੋਂ ਬਾਅਦ ਹੁਣ ਵੀ ਇਸ ਸ਼ਹਿਰ ਦੇ ਉੱਤੇ ਨਾ ਵੀ ਪੰਜਾਬ ਸਟੇਟ ਦਾ ਹੱਕ ਹੋਣਾ ਚਾਹੀਦਾ, ਇਸ ਯੂਨੀਵਰਸਿਟੀ ਦੇ ਉੱਤੇ ਪੰਜਾਬ ਸਟੇਟ ਦਾ ਹੱਕ ਹੋਣਾ ਚਾਹੀਦਾ। ਇਹ ਜਿਹੜੀ ਗੱਲ ਹੈ, ਜੇ ਕੋਈ ਪੰਜਾਬ ਸਰਕਾਰ, ਕੋਈ ਪਾਰਟੀ, ਕੋਈ ਲੀਡਰ, ਕੋਈ ਵੀ ਮਤਲਬ ਜੇ ਇਹਦਾ ਵਿਰੋਧ ਕਰਦਾ ਤਾਂ ਮਤਲਬ ਉਹ ਪੰਜਾਬ ਵਿਰੋਧੀ ਗੱਲ ਹੈ, ਵੀ ਉਹ ਆਪਣੇ ਸਿੱਖਿਆ ਦੇ ਵਿਰੋਧੀ, ਉਹ ਆਪਣੇ ਇੱਕ ਕੌਮ ਦੇ ਜਿਹੜੇ ਹੱਕ ਨੇ ਉਹਦੇ ਵਿਰੋਧ ਵਿੱਚ ਜਾਂਦੀ ਗੱਲ ਹੈ।
ਧੰਨਵਾਦ। ਤਾਂ ਸਾਡੇ ਨਾਲ ਇਸ ਵਕਤ ਸਾਲਾ ਮੌਜੂਦ ਸੀਗੀ। ਹਾਲਾਂਕਿ ਯੂਨੀਵਰਸਿਟੀ ਦੇ ਮੁੱਦੇ ਇਸ ਵਕਤ ਬਥੇਰੇ ਨੇ, ਪਰ ਜੋ ਬੀਤੇ ਦਿਨ ਦਸ ਤਰੀਕ ਨੂੰ ਹੋਇਆ, ਬੱਚਿਆਂ ਦੇ ਉੱਤੇ ਹੋਰਾਂ ਦੇ ਉੱਤੇ ਜਿਹੜੇ ਪਰਚੇ ਪਾਏ ਗਏ, ਉਸ ਦੀ ਸਿਰਫ ਨਿਖੇਧੀ ਵੀ ਹੋਈ ਹੈ, ਪਰ ਉਸ ਦੇ ਬਾਵਜੂਦ ਵੀ ਅੱਜ ਜਿਹੜੀ ਹੈ ਇਸ ਵਕਤ ਮੀਟਿੰਗ ਚੱਲ ਰਹੀ ਹੈ। ਪਰ ਇਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਹੈ, ਕੀ ਕੁਝ ਹੋਵੇਗਾ, ਅਗਲੀ ਰਣਨੀਤੀ ਕੀ ਹੈ, ਉਹ ਹਰ ਚੀਜ਼ ਜਿਹੜੀ ਹੈ ਸਾਫ਼ ਤੌਰ ਤੇ ਦੱਸੀ ਜਾਊਗੀ। ਮੇਰੇ ਸਹਿਯੋਗੀ ਸੁੰਦਰ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।